ਸਰ, ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਪੁਰਾਣੇ ਟਾਈਮ ਤੇ ਕਦੇ ਸੁਣਿਆ ਸੀਗਾ ਵੀ ਡਾਕਟਰਾਂ ਦੇ ਲੇਡੀਜ਼ ਜਾਂਦੀਆਂ ਸੀਗੀਆਂ? ਲਾਈਕ ਫੀਮੇਲਸ ਨੇ ਪੋਚਾ ਲਗਾਉਣਾ ਹੈਗਾ ਤਾਂ ਉਹ ਸਟੈਂਡਿੰਗ ਪੋਚੇ ਨਾਲ ਲਾ ਰਹੀ ਹੈਗੀਆਂ, ਕਿਚਨ ਦੇ ਵਿੱਚ ਖੜੇ ਹੋ ਕੇ ਕੰਮ ਕਰ ਰਹੀਆਂ ਹੈਗੀਆਂ।
ਹੂੰ
ਮੀਨਸ ਸਾਡਾ ਕੋਈ ਐਕਸਰਸਾਈਜ਼ ਨਹੀਂ ਹੈ।
ਹੂੰ
ਅਸੀਂ ਇਹ ਕੈਂਸਰ ਬਣ ਸਕਦੀ ਹੈ, ਪਰ ਅਸੀਂ ਡਰਨਾ ਨਹੀਂ ਹੈਗਾ।
ਹੂੰ
ਅਸੀਂ ਅਸੀਂ ਉਸ ਨੂੰ ਬੋਦਰ ਵੀ ਨਹੀਂ ਕਰਨਾ ਕਿ ਇਹ ਕੈਂਸਰ ਬਣੇਗਾ, ਕਿ ਆਫਟਰ ਆਲ ਅਸੀਂ ਕਦੇ ਵੀ ਨਹੀਂ ਸੁਣਿਆ।
ਹੂੰ ਜੇ ਖਾਣ ਪੀਣ ਦੇ ਨਾਲ ਪ੍ਰੋਬਲਮ ਹੋਈ ਹੈ ਤਾਂ ਫਿਰ ਉਸ ਦਾ ਕੋਈ ਸੋਲਿਊਸ਼ਨ ਇੱਦਾਂ ਤਾਂ ਨਹੀਂ ਹੈਗਾ ਜਿਹਨੂੰ ਠੀਕ ਕੀਤਾ ਜਾ ਸਕੇ ਘਰ ਦੇ ਵਿੱਚ ਹੀ ਰਹਿ ਕੇ ਘਰੇਲੂ ਨੁਸਖੇ ਦੇ ਨਾਲ?
ਸਰ, ਸਿਮਿਲਰਲੀ ਇਹ ਵੈਜਾਈਨਾ ਜਿਹੜਾ ਹੈ, ਯੂਟਰਸ ਜਿਹੜਾ ਹੈ, ਇਹ ਫੀਮੇਲ ਦਾ ਇੱਕ ਬੜਾ ਪ੍ਰੀਸ਼ੀਅਸ ਅੰਗ ਹੈ ਸਰ, ਜਿਹਦੇ ਕਰਕੇ ਉਹ ਫੀਮੇਲ ਹੈ।
ਹੂੰ
ਸੈਕਸ਼ੂਅਲ ਲਾਈਫ ਹੀ ਡਿਸਟਰਬ ਹੈ ਉਹਨਾਂ ਦੀ ਔਰ ਉਹਨਾਂ ਦੀ ਆਪਣੀ ਹੈਲਥ। ਉਸ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣੀ ਹੈਲਥ, ਅਸੀਂ ਜਿੰਦਾ ਤਾਂ ਰਹਿਣਾ ਨਾ ਸਰ, ਅਸੀਂ ਜ਼ਿੰਦਗੀ ਜਿਉਣੀ ਆ, ਨਾ ਕਿ ਕੱਟਣੀ ਹੈ।
ਹੂੰ
ਪਰ ਲੇਡੀ ਜਦੋਂ ਯੂਟਰਸ ਕਢਾ ਲੈਂਦੇ, ਫਿਰ ਉਹ ਆਪਣੀ ਲਾਈਫ ਨੂੰ ਕੱਟਦੀ ਆ, ਉਹ ਜਿਉਂਦੀਆਂ ਨਹੀਂ ਸਰ। ਤਾਂ ਸਾਨੂੰ ਥਾਇਰਾਇਡ ਰਿਵਰਸ ਕਰਨ ਦੇ ਵਿੱਚ ਧਨੀਆ ਹੈਲਪ ਕਰੇਗਾ। ਨਾਲ ਅਸੀਂ ਇਸ ਰੱਖੀ ਹੈ ਸਰ, ਇਹ ਅਸ਼ੋਕ ਛੱਲ ਹੈ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇ ਖਾਸ ਪ੍ਰੋਗਰਾਮ ਹੈਲਥ ਟਾਕ ਨਾਲ ਤੁਸੀਂ ਜੁੜੇ ਹੋਏ ਹੋ ਤੇ ਮੈਂ ਪ੍ਰਵਿੰਦਰ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਗੱਲਬਾਤ ਕਰਾਂਗੇ ਮਹਿਲਾਵਾਂ ਨਾਲ ਜੁੜੀਆਂ ਹੋਈਆਂ ਡਿਸੀਜ਼ ਦੇ ਬਾਰੇ ਦੇ ਵਿੱਚ, ਜਿਸ ਦੇ ਵਿੱਚੋਂ ਸਭ ਤੋਂ ਅਹਿਮ ਅਤੇ ਜੋ ਵੱਡੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਗੱਲ, ਉਹ ਹੈ ਫਾਈਬਰੋਇਡਸ ਐਂਡ ਸਿਸਟ। ਸ਼ਾਇਦ ਹੀ ਦਸ ਦੇ ਵਿੱਚੋਂ ਕੋਈ ਮਹਿਲਾ ਹੋਵੇ ਜਿਸ ਨੂੰ ਇਹ ਪ੍ਰੋਬਲਮ ਨਾ ਹੋਵੇ, ਨਹੀਂ ਤਾਂ ਤਕਰੀਬਨ ਸਾਰੀਆਂ ਹੀ ਮਹਿਲਾਵਾਂ ਦੇ ਵਿੱਚ ਅੱਜ ਕੱਲ੍ਹ ਗੰਢਾਂ ਜਾਂ ਰਸੌਲੀਆਂ ਦੇ ਕਰਕੇ ਬਹੁਤ ਜ਼ਿਆਦਾ ਜਿਹੜੀ ਕਿ ਪਰੇਸ਼ਾਨੀ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਸ ਦੇ ਪਿੱਛੇ ਕੀ ਵਜ੍ਹਾ ਹੈਗੀ ਹੈ, ਕਿਉਂ ਇਹ ਸਭ ਕੁਝ ਹੁੰਦਾ ਹੈਗਾ, ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੇਮ ਆਯੁਰਵੈਦਾ ਦੇ ਗਾਇਨੋਕੋਲੋਜਿਸਟ ਐਸਐਨਓ ਡਾਕਟਰ ਹਰਮੀਤ ਕੌਰ ਮੌਜੂਦ ਹੈਗੇ ਨੇ। ਮੈਮ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ।
ਸਰ, ਤੁਹਾਡਾ ਵੀ ਤੇ ਹਮਦਰਦ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਹਨਾਂ ਦਾ ਵੀ ਸਵਾਗਤ ਹੈ।
ਸੋ ਅੱਜ ਆਪਾਂ ਵੂਮਨਸ ਦੀ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਹੈਗੀ ਆ ਫਾਈਬਰੋਇਡਸ ਜਾਂ ਫਿਰ ਸਿਸਟ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਗੰਢਾਂ ਜਾਂ ਰਸੌਲੀਆਂ ਵੀ ਕਹਿ ਦਿੰਦੇ ਆ, ਇਹ ਹੈ ਕੀ ਐਕਚੁਅਲ ਦੇ ਵਿੱਚ ਤੇ ਦੋਨਾਂ ਦੇ ਵਿੱਚ ਕੀ ਫਰਕ ਹੈ, ਇਹ ਸਭ ਤੋਂ ਪਹਿਲਾਂ ਕਲੀਅਰ ਕਰੋ।
ਸਰ, ਵੂਮਨ ਦੀ, ਫੀਮੇਲ ਦੀ ਯੂਟਰਸ ਦੇ ਵਿੱਚ ਫਾਈਬਰੋਇਡ ਵੀ ਹੋ ਜਾਂਦੀਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਗੰਢਾਂ ਕਹਿ ਦਿੰਦੇ ਹੈਗੇ ਆ, ਤੇ ਸਿਸਟ ਹੋ ਜਾਂਦੀਆਂ ਹੈਗੀਆਂ ਤਰ੍ਹਾਂ ਤਰ੍ਹਾਂ ਦੀਆਂ। ਸਿਸਟ ਜਿਹੜੀਆਂ ਸਰ, ਉਹ ਓਵਰੀਜ਼ ਦੇ ਵਿੱਚ ਹੁੰਦੀਆਂ, ਜਿਵੇਂ ਕਿ ਆਪਾਂ ਹੁਣ ਇਹ ਡਾਇਗਰਾਮ ਦੇਖ ਰਹੇ ਹੈਗੇ ਆ, ਇਹ ਦੋਨੋਂ ਓਵਰੀਜ਼ ਹੈ ਸਰ।
ਹੂੰ
ਓਵਰੀਜ਼ ਦੇ ਵਿੱਚ ਸਿਸਟ ਹੋਣਗੀਆਂ ਕਿਉਂਕਿ ਇੱਥੇ ਹੀ ਫੋਲੀਕਲ ਬਣਨੇ ਹੈਗੇ ਆ। ਸਿਸਟ ਜਿਹੜੀਆਂ ਹੈ ਸਰ, ਇਹ ਕਈ ਵਾਰੀ ਗੰਦਾ ਪਾਣੀ ਜਾਂ ਗੰਦਾ ਬਲੱਡ ਜਿਹੜਾ ਹੈ, ਉਹ ਫੋਲੀਕਲਸ ਦੇ ਰੂਪ ਦੇ ਵਿੱਚ ਬਾਹਰ ਨਹੀਂ ਨਿਕਲ ਸਕਦਾ ਗਾ ਤੇ ਉਹ ਇੱਥੇ ਰਹਿ ਰਹਿੰਦਾ, ਉਹਨਾਂ ਨੂੰ ਹੀ ਸਿਸਟ ਕਹਿੰਦੇ ਹੈਗੇ ਆ।
ਓਕੇ।
ਤੇ ਸਿਸਟ ਦੀ ਕਾਈਂਡ ਜਿਹੜੀ ਉਹ ਬਹੁਤ ਤਰ੍ਹਾਂ ਦੀਆਂ ਹੁੰਦੀਆਂ। ਕੁਛ ਤਾਂ ਸਰ ਸਿੰਪਲ ਹੋ ਗਈਆਂ, ਕੁਛ ਹੁੰਦੀਆਂ ਜਿਹੜੀਆਂ ਫੋਲੀਕੂਲਰ ਸਿਸਟ ਹੁੰਦੀ ਹੈ, ਜਿਵੇਂ ਅਸੀਂ ਹੁਣੇ ਗੱਲ ਕੀਤੀ ਕਿ ਇੱਥੇ ਫੋਲੀਕਲਸ ਬਣਦੇ ਆ, ਫੋਲੀਕੂਲਰ ਸਿਸਟ ਹੋ ਗਈਆਂ। ਸਰ, ਜਿਹੜੀਆਂ ਥੋੜ੍ਹੀਆਂ ਡੇਂਜਰਸ ਹੋ ਜਾਂਦੀਆਂ, ਜਿਹੜੀ ਥੋੜ੍ਹਾ ਪਰੇਸ਼ਾਨ ਕਰਦੀਆਂ ਫੀਮੇਲ ਨੂੰ, ਪ੍ਰੈਗਨੈਂਸੀ ਨਹੀਂ ਹੋਣ ਦਿੰਦੀਆਂ, ਉਹ ਸਰ ਜਿਵੇਂ ਪੋਲੀਸਿਸਟ ਹੋ ਗਈਆਂ ਜਾਂ ਹੈਮਰੇਜਿਕ ਸਿਸਟ ਹੋ ਜਾਂਦੀਆਂ, ਨੈਬੋਥੀਅਨ ਸਿਸਟ ਹੋ ਜਾਂਦੀਆਂ, ਚਾਕਲੇਟ ਸਿਸਟ ਵੀ ਹੋ ਜਾਂਦੀਆਂ।
ਉਹ ਬੜੇ ਤਰ੍ਹਾਂ ਤਰ੍ਹਾਂ ਦੇ ਹੋ ਰਹੇ। ਜਦੋਂ ਇਹ ਬਲੱਡ ਸਰ ਹਾਰਡ ਹੋ ਜਾਂਦਾ ਹੈ, ਉਹ ਨੈਬੋਥਿਨ ਜਾਂ ਚਾਕਲੇਟ ਸਿਸਟ ਦਾ ਰੂਪ ਲੈ ਲੈਂਦਾ ਹੈ। ਤੇ ਹੁਣ ਅਸੀਂ ਗੱਲ ਕਰ ਰਹੇ ਸੀ ਫਾਈਬਰੋਇਡਸ ਦੀ। ਫਾਈਬਰੋਇਡਸ ਸਰ, ਯੂਟਰਸ ਆਪਾਂ ਦੇਖ ਰਹੇ ਹਾਂ, ਯੂਟਰਸ ਦੀਆਂ ਤਿੰਨ ਲੇਅਰ ਹੈ ਸਰ। ਬਾਹਰ ਵਾਲੀ ਹੋ ਗਈ ਪੋਸਟੀਰੀਅਰ ਵਾਲ ਹੈ ਨਾ, ਇਹ ਅੰਦਰ ਵਾਲੀ ਹੋ ਗਈ ਰੈੱਡ, ਤੇ ਆ ਬਿਲਕੁਲ ਐਂਟੀਰੀਅਰ ਹੋ ਗਈ ਅੰਦਰ ਵਾਲੀ, ਹੈ ਨਾ। ਇਹ ਤਿੰਨੋਂ ਲੇਅਰ ਦੇ ਵਿੱਚ ਡਿਪੈਂਡ ਕਰਦਾ ਹੈ ਕਿ ਫਾਈਬਰੋਇਡ ਕਈ ਵਾਰੀ ਇੱਥੇ ਪਿਛਲੇ ਯੂਟਰਸ ਦੇ ਪਿਛਲੇ ਪਾਸੇ ਹੋ ਜਾਂਦੇ ਆ, ਤਾਂ ਉਹ ਪ੍ਰੈਗਨੈਂਸੀ ਦੇ ਵਿੱਚ ਪਰੇਸ਼ਾਨੀ ਨਹੀਂ ਕਰਦੇ। ਜੇ ਆ ਆਪਾਂ ਦੇਖ ਰਹੇ ਹਾਂ, ਇਹ ਇਨਰ ਲੇਅਰ ਤੇ ਹੈ, ਇਹ ਵੀ ਪਰੇਸ਼ਾਨੀ ਨਹੀਂ ਕਰਦੀ ਯੂਟਰਸ ਦੇ ਵਿੱਚ, ਪਰ ਹੋਣੀ ਤਾਂ ਨਹੀਂ ਚਾਹੀਦੀ ਹੈਗੀ ਕਿਉਂਕਿ ਹੈ ਤਾਂ ਇੰਪਿਉਰਿਟੀਜ਼। ਬਟ ਅਗਰ ਪ੍ਰੈਗਨੈਂਸੀ ਨੂੰ ਲੈ ਕੇ ਗੱਲ ਕਰੀਏ ਨਾ, ਇਹ ਪਰੇਸ਼ਾਨ ਕਰਦੀ ਹੈ। ਡਿਪੈਂਡ ਕਰਦਾ ਹੈ ਕਿ ਜਿਹੜੀ ਉਹਨਾਂ ਦੇ ਫਾਈਬਰੋਇਡਸ ਹੈ, ਉਹ ਸਰਵਿਕਸ ਪਾਰਟ ਤੇ ਹੈ ਜਾਂ ਯੂਟਰਸ ਦੇ ਅੰਦਰਲੇ ਪਾਰਟ ਤੇ ਹੈ। ਪ੍ਰੈਗਨੈਂਸੀ ਨੂੰ ਲੈ ਕੇ ਜਾਂ ਪੇਨ ਨੂੰ ਲੈ ਕੇ, ਸਿੰਪਟਮ ਨੂੰ ਲੈ ਕੇ ਡਿਪੈਂਡ ਕਰਦਾ ਕਿ ਉਹਦੀ ਸਾਈਜ਼ ਕੀ ਹੈ ਔਰ ਉਹਦੀ ਲੋਕੇਸ਼ਨ ਕੀ ਹੈ।
ਸੋ ਇਹ ਤਾਂ ਹੋ ਗਈ ਫਾਈਬਰਸ ਤੇ ਸਿਸਟ ਐਕਚੁਅਲ ਦੇ ਵਿੱਚ ਹੁੰਦੇ ਆ ਕੀ, ਪਰ ਹੁਣ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈਗੀ ਹੈ, ਕਿਉਂ ਇਹ ਦਿੱਕਤ ਬਣੀਆਂ ਹੋਈਆਂ ਨੇ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ?
ਸਰ, ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਪੁਰਾਣੇ ਟਾਈਮ ਤੇ ਕਦੇ ਸੁਣਿਆ ਸੀਗਾ ਵੀ ਡਾਕਟਰਾਂ ਦੇ ਲੇਡੀਜ਼ ਜਾਂਦੀਆਂ ਸੀਗੀਆਂ?
ਉਹ ਤਾਂ ਘਰੇ ਹੀ ਸਗੋਂ ਇਸ ਚੀਜ਼ ਦਾ ਹੱਲ ਨਿਕਲ ਜਾਂਦਾ ਹੁੰਦਾ ਸੀਗਾ।
ਈਵਨ ਡਿਲੀਵਰੀਆਂ ਵੀ ਘਰੇ ਹੁੰਦੀਆਂ ਸੀਗੀਆਂ, ਦਾਈਆਂ ਹੀ ਕਰਦੀਆਂ ਸੀਗੀਆਂ। ਸਰੀਰ ਤੇ ਉਹੀ ਹੈ ਨਾ ਸਰ, ਪੁਰਾਣੇ ਟਾਈਮ ਵਾਲੀ ਬਾਡੀਜ਼ ਤਾਂ ਉਹੀ ਹੈ, ਹਿਊਮਨ ਤਾਂ ਨਹੀਂ ਚੇਂਜ ਹੋਇਆ ਨਾ, ਉਹ ਤਾਂ ਉਹੀ ਹੈਗਾ, ਹਨਾ। ਤਾਂ ਹੁਣ ਡਿਪੈਂਡ ਕੀ ਕਰਦਾ ਹੈ ਕਿ ਸਾਡਾ ਲਾਈਫ ਸਟਾਈਲ ਡਿਸਆਰਡਰ ਔਰ ਸਾਡਾ ਈਟਿੰਗ ਡਿਸਆਰਡਰ, ਇਹ ਮੇਨ ਤੌਰ ਤੇ ਸਾਡਾ ਇਹੀ ਚੇਂਜ ਹੋਇਆ, ਕਿਉਂਕਿ ਟੈਕਨੋਲੋਜੀ ਨੇ ਸਭ ਕੁਝ ਬਦਲਿਆ ਹੈਗਾ। ਤੇ ਟੈਕਨੋਲੋਜੀ ਦੇ ਨਾਲ ਨਾਲ ਜਿਵੇਂ ਸਾਡੇ ਕੋਲ ਸਾਡੀਆਂ ਸਹੂਲਤਾਂ ਆ ਗਈਆਂ, ਲਾਈਕ ਫੀਮੇਲਸ ਨੇ ਪੋਚਾ ਲਗਾਉਣਾ ਹੈਗਾ ਤਾਂ ਉਹ ਸਟੈਂਡਿੰਗ ਪੋਚੇ ਨਾਲ ਲਾ ਰਹੀਆਂ ਹੈਗੀਆਂ, ਕਿਚਨ ਦੇ ਵਿੱਚ ਖੜੇ ਹੋ ਕੇ ਕੰਮ ਕਰ ਰਹੀਆਂ ਹੈਗੀਆਂ। ਮੀਨਸ ਸਾਡਾ ਕੋਈ ਐਕਸਰਸਾਈਜ਼ ਨਹੀਂ ਹੈ। ਅਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ, ਜਿਹੜੀਆਂ ਸੀਟਸ ਹੈਗੀਆਂ, ਫਲਸ਼ ਸੀਟਸ, ਉਹ ਟ੍ਰੈਡੀਸ਼ਨਲ ਟਾਈਮ ਤੇ ਸਿਰਫ ਪੈਰਾਂ ਭਾਰ ਬਹਿ ਕੇ ਅਸੀਂ ਸਟੂਲ ਪਾਸ ਕਰਦੇ ਹੁੰਦੇ ਸੀਗੇ, ਹੁਣ ਉਹ ਵੀ ਸਟੈਂਡਿੰਗ ਹੈਗੇ ਆ। ਤਾਂ ਹੀ ਕਰਕੇ ਸਾਨੂੰ ਜਿਹੜੀ ਸਾਡਾ ਡਾਈਜੈਸ਼ਨ ਹੈ, ਗਟ ਹੈਲਥ ਹੈ, ਸਾਡੀ ਗੈਸ ਹੈ ਜਿਹੜੀ ਉਨੀ ਬਾਹਰ ਨਿਕਲ ਹੀ ਨਹੀਂ ਪਾਉਂਦੀ, ਨਾ ਹੀ ਅਸੀਂ ਓਨਾ ਖੁੱਲ੍ਹ ਕੇ ਸਟੂਲ ਪਾਸ ਕਰ ਸਕਦੇ ਹਾਂ। ਪੁਰਾਣੇ ਟਾਈਮ ਤੇ ਇਦਾਂ ਲੱਗਦਾ ਸੀ ਜਿਵੇਂ ਅਸੀਂ ਬੈਠੇ ਹਾਂ ਤਾਂ ਸਾਨੂੰ ਟਾਈਮ ਲੱਗ ਜਾਂਦਾ, ਸਾਡੀ ਇੱਥੋਂ ਤੱਕ ਲੱਤਾਂ ਦੁਖਣ ਲੱਗ ਜਾਂਦੀਆਂ ਸੀ ਸਟੂਲ ਪਾਸ ਕਰਦੇ ਹਾਂ। ਪਰ ਹੁਣ ਅਸੀਂ ਕਦੇ ਵੀ ਫੀਲ ਨਹੀਂ ਕੀਤਾ ਕਿ ਸਾਡੀ ਬਾਡੀ ਦੀ ਕੋਈ ਐਕਸਰਸਾਈਜ਼ ਹੋ ਰਹੀ ਹੈ ਕਿ ਨਹੀਂ ਹੋ ਰਹੀ। ਤਾਂ ਮੇਨ ਇਹਦਾ ਕਾਜ਼ ਲਾਈਫ ਸਟਾਈਲ ਡਿਸਆਰਡਰ ਜੋ ਮੈਂ ਠਹਿਰਾਵਾਂਗੀ।
ਸੋ ਬਾਕੀ ਮੈਮ, ਇਹ ਕਿੰਨਾ ਕੁ ਘਾਤਕ ਹੈਗੀਆਂ? ਜੇਕਰ ਆਪਾਂ ਗੰਢਾਂ ਜਾਂ ਰਸੌਲੀਆਂ ਦੀ ਕਰੀਏ ਤੇ ਕਿੰਨਾ ਕੁ ਇਹ ਜਿਹੜਾ ਕਿ ਇਹ ਖਤਰਨਾਕ ਹੈਗੀਆਂ, ਇਸਦੇ ਕੀ ਸਿੱਟੇ ਨਿਕਲ ਸਕਦੇ ਹੈਗੇ ਨੇ?
ਸਰ, ਜੇ ਤੁਸੀਂ ਖਤਰਨਾਕ ਦੀ ਗੱਲ ਕਰੋ ਤਾਂ ਬਹੁਤ ਪੇਸ਼ੈਂਟ ਮੇਰੇ ਕੋਲ ਡਰੇ ਹੋਏ ਆਉਂਦੇ ਆ ਕਿ ਸਾਨੂੰ ਡਾਕਟਰ ਨੇ ਕਿਹਾ ਇਹ ਕੈਂਸਰ ਬਣ ਜਾਏਗਾ।
ਓ ਮਾਈ ਗੋਡ।
ਤਾਂ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਸੁਣਿਆ ਆਪਣੇ ਆਲੇ ਦੁਆਲੇ ਕਦੇ ਕਿਸੇ ਲੇਡੀ ਦੀ ਯੂਟਰਸ ਕੈਂਸਰ ਨਾਲ ਡੈਥ ਹੋਈ ਆ? ਧਿਆਨ ਮਾਰੋ।
ਯਾਨੀ ਕਿ ਮਿਸਗਾਈਡ ਕੀਤਾ ਜਾਂਦਾ ਉਹਨਾਂ ਨੂੰ।
ਸਰ, ਅਸੀਂ ਇਹਨੂੰ ਮਿਸਗਾਈਡ ਵੀ ਨਹੀਂ ਕਹਿ ਸਕਦੇ। ਹਾਂ, ਇਹ ਕੈਂਸਰ ਬਣ ਸਕਦੀ ਹੈ, ਪਰ ਅਸੀਂ ਡਰਨਾ ਨਹੀਂ ਹੈਗਾ।
ਅਸੀਂ ਅਸੀਂ ਉਸ ਨੂੰ ਬੋਦਰ ਵੀ ਨਹੀਂ ਕਰਨਾ ਕਿ ਇਹ ਕੈਂਸਰ ਬਣੇਗਾ, ਕਿ ਆਫਟਰ ਆਲ ਅਸੀਂ ਕਦੇ ਵੀ ਨਹੀਂ ਸੁਣਿਆ। ਇਟ ਮੇ, ਕਿਉਂਕਿ ਡਿਪੈਂਡ ਕਰਦਾ ਹੈ ਕਿ ਇਹ ਬਿਨਾਈਨ ਹੈ, ਮੈਲੀਗਨੈਂਟ ਹੈ, ਕਿਸ ਸਟੇਜ ਤੇ ਪਹੁੰਚਿਆ। ਪਰ ਅੱਜ ਦੇ ਟਾਈਮ ਤੇ ਅਸੀਂ ਯੂਟਰਸ ਕੈਂਸਰ, ਹਾਂ ਠੀਕ ਹੈ, ਉਹਦਾ ਕਿਉਰੇਬਲ ਹੈ, that is curable. ਔਰ ਕਿਉਰੇਬਲ ਕਿੱਦਾਂ? ਬੀਇੰਗ ਐਨ ਆਯੁਰਵੇਦਾ ਡਾਕਟਰ, ਮੈਂ ਤੇ ਇਹ ਐਡਵਾਈਸ ਕਰਾਂਗੀ ਕਿ ਕੁਝ ਵੀ ਇਦਾਂ ਗਲਤ ਇਧਰੋਂ ਉਧਰੋਂ ਸੁਣ ਕੇ ਪਰੇਸ਼ਾਨ ਹੋਣ ਦੀ ਬਜਾਏ ਉਹ ਆਪਣਾ ਲਾਈਫ ਸਟਾਈਲ, ਆਪਣਾ ਖਾਣਾ ਪੀਣਾ ਉਹ ਚੇਂਜ ਕਰ ਲੈਣ। ਇਹ ਫਾਈਬਰੋਇਡ ਜਾਂ ਸਿਸਟ ਕਿਸੇ ਵੀ ਤਰੀਕੇ ਉਹਨਾਂ ਦੇ ਖਾਣ ਪੀਣ ਦੇ ਨਾਲ ਹੀ ਠੀਕ ਹੋ ਜਾਣੀ। ਉਹਨਾਂ ਨੂੰ ਨਾ ਸਰਜਰੀ ਦੀ ਜ਼ਰੂਰਤ ਪੈਣੀ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਹੋਰ ਐਲੋਪੈਥੀ ਟ੍ਰੀਟਮੈਂਟ ਦੀ ਲੋੜ ਪੈਣੀ ਹੈ।
ਚਲੋ ਦਸ ਦੇ ਵਿੱਚੋਂ ਇੱਕ ਅੱਧੀ ਨੂੰ ਤਾਂ ਮੰਨਿਆ ਵੀ ਚਲੋ ਇਹ ਪ੍ਰੋਬਲਮ ਆ ਗਈ, ਪਰ ਦਸ ਦੇ ਵਿੱਚੋਂ ਦਸ ਕੇਸ ਹੀ ਇਦਾਂ ਦੇ ਆ ਰਹੇ ਹੈਗੇ ਨੇ, ਇਹ ਕਿਵੇਂ ਪੋਸੀਬਲ ਹੈ? ਗੱਲ ਹਜਮ ਨਹੀਂ ਹੋ ਰਹੀ ਹੈਗੀ।
ਸਰ, ਤੁਸੀਂ ਸੁਣਿਆ ਹੋਣਾ ਅੱਜ ਦੇ ਟਾਈਮ ਤੇ ਜਦੋਂ ਅਲਟਰਾਸਾਊਂਡ ਫੀਮੇਲ ਕਰਾਉਣ ਜਾਂਦੀ ਹੈ ਤਾਂ ਪੀਸੀਓਡੀ ਦੀ ਪ੍ਰੋਬਲਮ ਨਾਰਮਲ ਉਹਨਾਂ ਦੀ ਰੇਡੀਓਲੋਜਿਸਟ ਉਹਨਾਂ ਦੀ ਅਲਟਰਾਸਾਊਂਡ 'ਚ ਲਿਖਦੇ ਹੈ ਕਿ ਇਹ ਪੀਸੀਓਡੀ ਦੀ ਪ੍ਰੋਬਲਮ ਹੈ ਇਸ ਨੂੰ। ਹੁਣ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ P C O D is not a disease, any dangerous disease ਨਹੀਂ ਹੈ। ਮੈਂ ਉਦੋਂ ਵੀ ਇਹ ਡਿਫਾਈਨ ਕੀਤਾ ਸੀਗਾ ਕਿ ਸਰ, ਓਵਰੀਜ਼ ਦੇ ਵਿੱਚ ਜਿਹੜੇ ਐਗਸ ਫੋਲੀਕਲ ਬਣਦੇ ਹੈਗੇ ਹੈ, ਹੁਣ ਓਵਰੀ ਦੇ ਵਿੱਚ ਅੰਟਿਲ ਅਨਲੈਸ ਇਹ ਫੋਲੀਕਲ ਬਣਨਗੇ ਹੀ ਨਹੀਂ ਤਾਂ ਪ੍ਰੈਗਨੈਂਸੀ ਹੋਣੀ ਨਹੀਂ, ਕਿਉਂਕਿ ਇਸ ਫੋਲੀਕਲ ਦੇ ਵਿੱਚੋਂ ਹੀ ਤਾਂ ਅਸੀਂ ਆ ਦੇਖ ਰਹੇ ਨਾ ਰੈੱਡ ਐਗ ਜੋ ਦੇਖ ਰਹੇ ਹਾਂ, ਇਹਨਾਂ ਫੋਲੀਕਲਸ ਦੇ ਵਿੱਚੋਂ ਤਾਂ ਇਹ ਰੈੱਡ ਐਗ ਰਿਲੀਜ਼ ਹੋਣਾ ਹੈਗਾ। ਇਹ ਰਿਲੀਜ਼ ਹੋਏਗਾ ਤਾਂ ਹੀ ਪ੍ਰੈਗਨੈਂਸੀ ਹੋਏਗੀ। ਇਹ ਸਿਰਫ ਗਿਣਤੀ ਦੇ ਵਿੱਚ ਜ਼ਿਆਦਾ ਬਣਦੇ ਆ, ਉਹਨਾਂ ਨੂੰ ਕਹਿੰਦੇ ਆ ਪੀਸੀਓਡੀ, ਪੋਲੀਸਿਸਟਿਕ ਓਵੇਰੀਅਨ ਸਿੰਡਰਮ। ਸਿਰਫ ਗਿਣਤੀ ਜ਼ਿਆਦਾ ਬਣਦੇ ਆ, ਤਾਂ ਅਸੀਂ ਇਸ ਨੂੰ ਆਪਣੇ ਖਾਣ ਪੀਣ ਦੇ ਨਾਲ ਇਸ ਨੂੰ ਅਸੀਂ ਰਿਵਰਸ ਬਹੁਤ ਈਜ਼ੀਲੀ ਕਰ ਸਕਦੇ ਹਾਂ।
ਤੁਸੀਂ ਕਹਿ ਰਹੇ ਹੈਗੇ ਕਿ ਅੱਜ ਕੱਲ੍ਹ ਜਿਹੜਾ ਕਿ ਆਪਣਾ ਖਾਣ ਪੀਣ ਹੈਗਾ, ਉਹ ਸਭ ਤੋਂ ਵੱਡੀ ਵਜ੍ਹਾ ਹੈਗਾ ਆ ਇਹਨਾਂ ਪ੍ਰੋਬਲਮਸ ਦੀ। ਜੇ ਖਾਣ ਪੀਣ ਦੇ ਨਾਲ ਪ੍ਰੋਬਲਮ ਹੋਈਆਂ ਤਾਂ ਫਿਰ ਉਸ ਦਾ ਕੋਈ ਸੋਲੂਸ਼ਨ ਇਦਾਂ ਤਾਂ ਨਹੀਂ ਹੈਗਾ ਜਿਹਨੂੰ ਠੀਕ ਕੀਤਾ ਜਾ ਸਕੇ ਘਰ ਦੇ ਵਿੱਚ ਹੀ ਰਹਿ ਕੇ ਘਰੇਲੂ ਨੁਸਖੇ ਦੇ ਨਾਲ?
ਸਰ, ਮੈਂ ਹਮੇਸ਼ਾ ਦੀ ਤਰ੍ਹਾਂ ਕਹਿੰਦੀ ਹਾਂ ਕਿ ਕਿਸੇ ਹਸਪੀਟਲ ਨੂੰ ਸਾਡਾ ਟ੍ਰੀਟਮੈਂਟ ਮੰਨਦੇ ਹੋਏ ਜੇ ਅਸੀਂ ਆਪਣੀ ਕਿਚਨ ਨੂੰ ਸੋਚੀਏ ਕਿ ਸਾਡੀ ਇਹ ਫਾਰਮੇਸੀ ਹੈ, ਫਾਰਮੇਸੀ 'ਚ ਮੈਡੀਸਿਨਸ ਹੁੰਦੀਆਂ, ਸਾਰੇ ਸਪਾਈਸਸ ਹੁੰਦੇ ਆ। ਸਰ, ਅਸੀਂ ਅੱਜ ਜੋ ਵੀ ਸਮਾਨ ਰੱਖਿਆ ਹੈਗਾ, ਇਹ ਫਾਈਬਰੋਇਡ ਤੇ ਸਿਸਟ ਦਾ ਸੋਲਿਊਸ਼ਨ ਹੀ ਰੱਖਿਆ ਹੈਗਾ। ਸਰ, ਡੇਲੀ ਜੇ ਫਾਈਬਰੋਇਡ ਜਾਂ ਸਿਸਟ ਦੀ ਪ੍ਰੋਬਲਮ ਹੈਗੀ ਹੈ ਤਾਂ ਉਹ ਆਪਣੀ ਕਿਚਨ ਦੇ ਵਿੱਚ ਹੀ ਸਪਾਈਸਸ ਦੇਖਣ। ਲਾਈਕ ਅਸੀਂ ਹਮੇਸ਼ਾ ਦੀ ਤਰ੍ਹਾਂ ਦੱਸਦੇ ਹੈਗੇ ਆ, ਦਾਲਚੀਨੀ ਹੋ ਗਿਆ, ਜਵੈਣ ਹੋ ਗਿਆ, ਮੋਟੀ ਇਲਾਇਚੀ ਹੋ ਗਈ। ਪਰ ਅੱਜ ਮੈਂ ਜੋ ਸਪੈਸ਼ਲ ਫਾਰਮੂਲੇਸ਼ਨ ਰੱਖੀ ਹੈ ਸਰ, ਉਹ ਸਪੈਸ਼ਲ ਫਾਈਬਰੋਇਡ ਜਾਂ ਸਿਸਟ ਦੀ ਹੀ ਰੱਖੀ ਹੈ, ਕਿਉਂਕਿ ਫਾਈਬਰੋਇਡ ਕੁਛ ਨਹੀਂ ਹੈ ਸਰ, ਇਹ ਮਸਲ, ਫਾਈਬਰ ਔਰ ਲਿਕੁਇਡ ਦੀ ਇੱਕ ਫਾਰਮ ਹੈ।
ਹੂੰ
ਤੇ ਜਿਹੜੀ ਸਿਸਟ ਹੈ ਸਰ, ਇਹ ਮੈਂ ਹੁਣੇ ਡਿਫਾਈਨ ਕੀਤਾ ਕਿ ਇਹ ਗੰਦਾ ਬਲੱਡ ਜਾਂ ਪਾਣੀ ਦੀ ਰਸੋਲੀ ਹੈ, ਜਿਹੜੀ ਕਿ ਬੜੀ ਈਜ਼ੀਲੀ ਸ਼ਰਿੰਕ ਹੋ ਸਕਦੀ ਹੈਗੀ ਹੈ, ਤਾਂ no need to go through any surgery.
ਹੂੰ ਸੋ ਅੱਜ ਕੱਲ੍ਹ ਦੇ ਮੈਮ ਕਈ ਪ੍ਰੋਡਕਟਸ ਵੀ ਹੈਗੇ ਨੇ ਅਵੇਲੇਬਲ ਮਾਰਕੀਟ ਦੇ ਵਿੱਚ, ਭਾਵੇਂ ਉਹ ਕੋਈ ਵੀ ਪ੍ਰੋਡਕਟ ਲਾ ਲਈਏ, ਉਹ ਯੂਜ਼ਫੁਲ ਜੇਕਰ ਵੂਮਨਸ ਕਰਦੇ ਨੇ, ਉਹਨਾਂ ਨੂੰ ਵੀ ਇਹ ਪ੍ਰੋਬਲਮ ਹੁੰਦੀ ਹੈ?
ਸਰ, ਜਿਹੜੇ ਤੁਸੀਂ ਪ੍ਰੋਡਕਟਸ ਦੀ ਗੱਲ ਕੀਤੀ ਹੈਗੀ ਹੈ, ਇਹ ਜਿਸ ਤਰ੍ਹਾਂ ਕਿ I hope ਤੁਸੀਂ ਕਹਿਣਾ ਚਾਹ ਰਹੇ ਹੋ ਕਿ ਕੁਝ ਵੀ ਵੀ ਵਾਸ਼ ਵਜ਼ਾਈਨਾ ਤੇ ਯੂਜ਼ ਕਰਦੇ ਹੈਗੇ ਹੈ, ਅਗੇਨ ਐਂਡ ਅਗੇਨ ਵਾਸ਼ ਕਰਦੇ ਹੈਗੇ ਹੈ, ਤਾਂ ਸਰ ਸਾਨੂੰ ਆਪਣੇ ਵਜ਼ਾਈਨਾ ਨੂੰ ਵਾਰੀ-ਵਾਰੀ ਉਹਨੂੰ ਵਾਸ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਵਜ਼ਾਈਨਾ ਦਾ ਇੱਕ ਆਪਣੀ ਸੀਕ੍ਰੇਸ਼ਨ ਹੈ, ਵਜ਼ਾਈਨਾ ਦਾ ਇੱਕ ਆਪਣਾ ਪੀਐਚ ਲੈਵਲ ਹੈ।
ਉਹ ਪੀਐਚ ਲੈਵਲ ਜਿਹੜਾ ਹੈ, ਉਹ ਮੇਨਟੇਨ ਰਹਿਣਾ ਜ਼ਰੂਰੀ ਹੈ, ਕਿਉਂਕਿ ਵਜਾਈਨਾ ਜਿਹੜੀ ਲੁਬਰੀਕੇਸ਼ਨ ਹੈਗੀ ਹੈ, ਸੈਕਸ ਟਾਈਮ ਤੇ ਵੀ ਸਰ ਲੁਬਰੀਕੇਸ਼ਨ ਜ਼ਰੂਰੀ ਹੁੰਦੀ ਹੈਗੀ ਹੈ।
ਹੂੰ
ਲੁਬਰੀਕੇਸ਼ਨ ਨਹੀਂ ਹੋਏਗੀ ਤਾਂ ਉਹ ਇਜੈਕੂਲੇਸ਼ਨ ਨਹੀਂ ਹੋ ਪਾਏਗੀ ਤੇ ਨਾ ਹੀ ਮੇਲ ਔਰ ਫੀਮੇਲ ਦੋਨੋਂ ਪਾਰਟਨਰ ਸੈਟੀਸਫਾਈ ਨਹੀਂ ਹੋ ਸਕਦੇ ਹੈਗੇ।
ਹੂੰ
ਤਾਂ ਇਹਦੇ ਵਿੱਚ ਸਰ ਡੈਡ ਸੈਲਸ ਹੈਗੇ ਆ, ਜੋ ਡੈਡ ਸੈਲਸ ਬਣਨੇ ਆ ਉਹੀ ਨਿਕਲਣੇ ਹੈਗੇ ਆ।
ਹੂੰ
ਤਾਂ ਉਹ ਇਸ ਕਰਕੇ ਸਾਨੂੰ ਅਗੇਨ ਐਂਡ ਅਗੇਨ ਸਾਨੂੰ ਬਾਹਰਲੇ ਕੋਈ ਵੀ ਪ੍ਰੋਡਕਟ ਯੂਜ਼ ਨਹੀਂ ਕਰਨੇ ਚਾਹੀਦੇ ਹੈਗੇ।
ਹੂੰ ਸੋ ਅੱਜ ਕੱਲ੍ਹ ਤਾਂ ਆਮ ਸੁਣਨ ਦੇ ਵਿੱਚ ਵੀ ਆਉਂਦਾ ਹੈ ਕਿ ਡਾਕਟਰਾਂ ਦੇ ਵੱਲੋਂ ਰੈਕਮੈਂਡ ਕਰ ਦਿੱਤਾ ਜਾਂਦਾ ਕਿ ਤੁਸੀਂ ਆਪਣਾ ਯੂਟਰਸ ਰਿਮੂਵ ਕਰ ਦਿਓ। ਕਿ ਵਾਕਈ ਇੰਨੀ ਨੌਬਤ ਆ ਜਾਂਦੀ ਹੈਗੀ ਆ ਕਿ ਇਹ ਇੰਨਾ ਜ਼ਿਆਦਾ ਯਾਨੀ ਕਿ ਖਤਰਨਾਕ ਹੈਗਾ ਕਿ ਰਿਮੂਵ ਹੀ ਕਰ ਦਿਓ ਉਸ ਪਾਰਟ ਨੂੰ?
ਸਰ, ਇਹ ਨਾ ਸੁਣਨ ਤੇ ਮੇਲ ਨੂੰ ਬੜਾ ਸੌਖਾ ਲੱਗਦਾ ਆ। ਹੁਣ ਮੈਂ ਫੀਮੇਲ ਔਰ ਤੁਸੀਂ ਮੇਲ, ਤੁਸੀਂ ਸੋਚੋ ਮੈਂ ਤੁਹਾਨੂੰ ਕਹਾਂ, ਸਰ ਤੁਸੀਂ ਆਪਣਾ ਹਾਰਟ ਕਢਾ ਦਿਓ, ਤਾਂ ਕੁਐਸਚਨ ਸੋਚ ਸਕਦੇ ਹੋ ਤੁਸੀਂ ਇੱਦਾਂ ਦਾ? ਨਹੀਂ ਸਰ।
ਬਿਲਕੁਲ ਨਹੀਂ।
ਸਿਮਿਲਰਲੀ ਇਹ ਵਜਾਈਨਾ ਜਿਹੜਾ ਹੈ, ਯੂਟਰਸ ਜਿਹੜਾ ਹੈ, ਇਹ ਫੀਮੇਲ ਦਾ ਇੱਕ ਬੜਾ ਪ੍ਰੀਸ਼ੀਅਸ ਅੰਗ ਹੈ ਸਰ, ਜਿਹਦੇ ਕਰਕੇ ਉਹ ਫੀਮੇਲ ਹੈ, ਜਿਹਦੇ ਕਰਕੇ ਉਹਨੇ ਮਾਂ ਬਣਨਾ ਆ।
ਹੂੰ ਹੂੰ
ਤਾਂ ਅਸੀਂ ਉਸ ਇੰਨੇ ਪ੍ਰੀਸ਼ੀਅਸ ਪਾਰਟ ਨੂੰ ਅਗਰ ਸਾਰੇ ਨੂੰ ਕਢਾ ਦਾਂਗੇ, ਸਪੋਜ਼ ਅਸੀਂ ਯੂਟਰਸ ਕਢਾ ਦਿੰਨੇ ਆ, ਅਸੀਂ ਕਿਸੇ ਵੀ ਇੰਪਿਉਰਿਟੀ ਦੇ ਵਿੱਚ ਟਿਊਬ ਕਢਾ ਦਿੰਨੇ ਹੈਗੇ, ਭਾਵੇਂ ਉਹ ਡਿਸਟਰਬ ਹੋਈ ਹੁੰਦੀ ਆ, ਤਾਂ ਸਰ ਉਹ ਇੱਕ ਖੋਖਲਾ ਤਾਂ ਹੋ ਗਿਆ ਨਾ ਸਾਡਾ, ਉਹ ਪਾਰਟ ਖੋਖਲਾ ਹੋ ਗਿਆ।
ਜੀ ਜੀ
ਤੇ ਉਸ ਤੋਂ ਬਾਅਦ ਅਸੀਂ ਇੱਕ ਸੋਲਿਊਸ਼ਨਸ ਤੋਂ ਬਾਅਦ ਅਸੀਂ ਇੱਕ ਸੌ ਅੱਠ ਪ੍ਰੋਬਲਮਸ ਅਸੀਂ ਹੋਰ ਲਗਾ ਲੈਂਦੇ ਹਾਂ। ਇਹ ਕਾਮਨ ਸੈਂਸ ਹੈ।
ਹੂੰ ਜੀ
ਤਾਂ ਇਸ ਕਰਕੇ ਮੈਂ ਐਡਵਾਈਸ ਕਰਾਂਗੀ ਕਿ ਇੰਨਾ ਸੌਖਾ ਨਾ ਸੋਚੋ ਵੀ ਜੇ ਅਸੀਂ ਯੂਟਰਸ ਕਢਾਤਾ ਤਾਂ ਇਹ ਕੰਮ ਨਿਬੜਿਆ, ਅਸੀਂ ਸੌਖੇ ਹੋ ਜਾਵਾਂਗੇ।
ਹੂੰ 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 ਸੋ ਬਾਕੀ ਮੈਮ, ਕੀ ਇਹ ਜਿਹੜੀ ਕਿ ਪ੍ਰੋਬਲਮ ਦੇ ਨਾਲ ਫਿਰ ਅੱਗੇ ਜਿਹੜਾ ਕੀ ਹੈ, ਅ, ਕਹਿ ਸਕਦੇ ਹਾਂ ਕਿ ਅੱਗੇ ਪਰਿਵਾਰ ਦੇ ਵਿੱਚ ਵਾਧਾ ਕਰਨ ਦੇ ਵਿੱਚ ਵੀ ਫਿਰ ਔਕੜਾਂ ਆਉਂਦੀਆਂ ਨੇ?
ਸੁਖਾਲੇ ਨਹੀਂ ਹੋਵੋਗੇ, ਇੱਕ ਸੌ ਅੱਠ ਪ੍ਰੋਬਲਮ ਹੋਰ ਹੋ ਜਾਣਗੀਆਂ।
ਮੇਰਾ ਸਿੱਧਾ ਸਿੱਧਾ ਸਵਾਲ ਹੈ ਕਿ ਅਜਿਹੇ ਦੇ ਵਿੱਚ ਜੇਕਰ ਕੋਈ ਵੂਮੈਨਸ ਗੰਢਾਂ ਜਾਂ ਫਿਰ ਰਸੌਲੀਆਂ ਤੋਂ ਪੀੜਤ ਹੈਗੀ ਹੈ, ਕਿ ਉਹ ਅੱਗੇ ਮਾਂ ਬਣਨ ਦਾ ਸੁੱਖ ਭੋਗ ਸਕਦੀ ਹੈ?
ਯਸ, ਜਦੋਂ ਯੂਟਰਸ ਹੀ ਨਹੀਂ ਰਹੇਗਾ ਜਿੱਥੇ ਬੇਬੀ ਇੰਪਲਾਂਟ ਹੋਣਾ ਹੈ, ਤਾਂ ਇਹ ਮਾਂ ਬਣਨ ਦਾ ਸੁਪਨਾ ਤਾਂ ਸਰ ਨਾਲੋਂ ਨਾਲ ਅਸੀਂ ਆਪਣਾ ਸੁਪਨੇ ਨੂੰ ਐਕਸਪਲੋਰ ਕਰ ਰਹੇ ਹੈਗੇ ਹਾਂ ਵੀ ਠੀਕ ਹੈ, ਅਸੀਂ ਮਦਰ ਨਹੀਂ ਬਣਨਾ ਚਾਹੁੰਦੇ ਜੇ ਅਸੀਂ ਯੂਟਰਸ ਕਢਾ ਰਹੇ ਹਾਂ, ਤਾਂ ਉਹ ਉਹ ਪੋਸੀਬਲ ਨਹੀਂ ਹੈ ਸਰ।
ਹੂੰ ਹੂੰ ਕਿ ਯੂਟਰਸ ਰਿਮੂਵ ਨਾ ਹੋਵੇ, ਚਲੋ ਇਹ ਦਿੱਕਤ ਫਿਰ ਵੀ ਹੈਗੀ ਹੈ, ਜਿਵੇਂ ਕਿ ਸਟਾਰਟਿੰਗ ਹੈਗੀ ਹੈ ਜਾਂ ਫਿਰ ਉਸ ਸਮੇਂ ਦੇ ਦੌਰਾਨ, ਕੀ ਉਹ ਪ੍ਰੈਗਨੈਂਸੀ ਕਨਸੀਵ ਹੋ ਸਕਦੀ ਹੈ?
ਸਰ, ਅਗਰ ਯੂਟਰਸ ਨਹੀਂ ਹੈ ਤਾਂ ਪ੍ਰੈਗਨੈਂਸੀ ਕਨਸੈਪਸ਼ਨ ਪੋਸੀਬਲ ਨਹੀਂ ਹੈ।
ਹੂੰ
ਇੱਥੋਂ ਤੱਕ ਕਿ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਟਿਊਬ ਦੇ ਵਿੱਚ ਹੀ ਐਮਬ੍ਰਿਓ ਨੇ ਇੱਥੇ ਸਟੇ ਕਰਨਾ ਔਰ ਇੱਥੇ ਹੀ ਮਿਲਣਾ ਹੈ, ਤਾਂ ਟਿਊਬਸ ਵੀ ਬਹੁਤ ਜ਼ਰੂਰੀ ਹਿੱਸਾ ਹੁੰਦਾ। ਅਗਰ ਟਿਊਬ ਨਹੀਂ ਹੈ ਜਾਂ ਯੂਟਰਸ ਨਹੀਂ ਹੈ ਤਾਂ ਸਰ ਇਹ ਪ੍ਰੈਗਨੈਂਸੀ ਤਾਂ ਕੁਛ ਕਿਸੇ ਵੀ ਕੀਮਤ 'ਚ ਪੋਸੀਬਲ ਨਹੀਂ ਹੈ।
ਸੋ ਹੋਰ ਕੀ ਕੀ ਇਸ ਦੇ ਜਿਹੜੇ ਕੀ ਹੈ ਮੈਰਿਡ ਲਾਈਫ ਤੇ ਇਫੈਕਟ ਪੈ ਸਕਦੇ ਹੈਗੇ ਨੇ?
Sir, sexual life totally disturb ਹੋ ਜਾਂਦੀ ਹੈਗੀ ਆ।
ਹੂੰ
ਤੁਹਾਨੂੰ ਪਤਾ ਹੀ ਹੈ, ਯੂਟਰਸ ਕਢਾਉਣ ਤੋਂ ਬਾਅਦ ਤਾਂ ਉਹ ਪੀਐਚ ਲੈਵਲ ਤਾਂ ਬੜਾ ਕੁਐਸਚਨ ਹੀ ਅਰਾਈਜ਼ ਨਹੀਂ ਹੋ ਰਿਹਾ ਹੈਗਾ। ਸੈਕਸ਼ੂਅਲ ਲਾਈਫ ਵੀ ਡਿਸਟਰਬ ਹੈ ਉਹਨਾਂ ਦੀ ਔਰ ਉਹਨਾਂ ਦੀ ਆਪਣੀ ਹੈਲਥ। ਉਸ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣੀ ਹੈਲਥ, ਅਸੀਂ ਜਿੰਦਾ ਤਾਂ ਰਹਿਣਾ ਨਾ ਸਰ, ਅਸੀਂ ਜ਼ਿੰਦਗੀ ਜਿਉਣੀ ਆ, ਨਾ ਕਿ ਕੱਟਣੀ ਹੈ।
ਹੂੰ ਹੂੰ
ਪਰ ਲੇਡੀ ਜਦੋਂ ਯੂਟਰਸ ਕਢਾ ਲੈਂਦੇ, ਫਿਰ ਉਹ ਆਪਣੀ ਲਾਈਫ ਨੂੰ ਕੱਟਦੀ ਆ, ਉਹ ਜਿਉਂਦੀਆਂ ਨਹੀਂ ਸਰ।
ਹੂੰ ਸੋ ਇਹ ਚੀਜ਼ਾਂ ਬਹੁਤ ਯਾਨੀ ਕਿ ਵਿਚਾਰ ਕਰਨ ਵਾਲੇ ਨੇ। ਹਾਲਾਂਕਿ ਜੇਕਰ ਕਿਸੇ ਨੂੰ ਦਿੱਕਤ ਹੁੰਦੀ ਹੈ ਨਾ, ਇਸ ਟੌਪਿਕ ਦੇ ਉੱਪਰ ਕੋਈ ਗੱਲਬਾਤ ਹੀ ਨਹੀਂ ਕਰਦੀਆਂ, ਕਿਸੇ ਨਾਲ ਸ਼ੇਅਰ ਵੀ ਨਹੀਂ ਲੇਡੀਜ਼ ਕਰਦੀਆਂ, ਹਾਲਾਂਕਿ ਝਿਜਕ ਹੁੰਦੀ ਹੈ, ਪਰ ਜੇਕਰ ਗੱਲਬਾਤ ਹੋਵੇ, ਸਾਡਾ ਮਕਸਦ ਇਹੀ ਹੈ ਕਿ ਜੋ ਵੀ ਪਰੇਸ਼ਾਨੀ ਹੈਗੀ ਹੈ ਮਹਿਲਾਵਾਂ ਨੂੰ, ਉਸ ਦੇ ਉੱਪਰ ਖੁੱਲ੍ਹ ਕੇ ਚਰਚਾ ਹੋਵੇ। ਤੇ ਇਹ ਵੀ ਜਿਹੜਾ ਕਿ ਡਾਕਟਰਾਂ ਦੇ ਵੱਲੋਂ ਜਿਹੜੀ ਕਿ ਜਾਣਕਾਰੀ ਦਿੱਤੀ ਜਾਂਦੀ ਹੈ, ਹਾਲਾਂਕਿ ਤੁਸੀਂ ਇੱਕ ਡਾਕਟਰ ਦੇ ਵੱਲੋਂ ਜੇਕਰ ਤੁਹਾਨੂੰ ਕਿਹਾ ਗਿਆ ਕਿ ਯੂਟਰਸ ਰਿਮੂਵ ਕਰੋ, ਪਰ ਨਹੀਂ, ਦੋ ਚਾਰ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈਗੀ। ਜੇਕਰ ਆਪਾਂ ਆਯੁਰਵੇਦਾ ਦੀ ਗੱਲ ਕਰੀਏ ਮੈਮ, ਇਹ ਜਿਹੜੀਆਂ ਜੋ ਵੀ ਆਪਾਂ ਇੱਥੇ ਚੀਜ਼ਾਂ ਡਿਸਪਲੇ ਕੀਤੀਆਂ ਨੇ, ਇਹ ਕੀ ਹੈ ਤੇ ਕਿਵੇਂ ਯੂਜ਼ ਕਰੀਏ ਤਾਂ ਕਿ ਆਪਾਂ ਨੂੰ ਇਸ ਤੋਂ ਗੰਢਾਂ ਤੇ ਰਸੌਲੀਆਂ ਤੋਂ ਛੁਟਕਾਰਾ ਮਿਲ ਜਾਏ?
ਸਰ, ਅੱਜ ਦੇ ਮੌਸਮ ਦੇ ਵਿੱਚ ਕੱਚੀ ਹਲਦੀ ਆ ਰਹੀ ਹੈਗੀ ਹੈ, ਜਿਹੜੀ ਅਦਰਕ ਦੀ ਤਰ੍ਹਾਂ ਹੁੰਦੀ ਹੈਗੀ। ਇਹ ਅਸੀਂ ਕੱਚੀ ਹਲਦੀ ਸਰ, ਆ ਦੇਖੋ, ਅਸੀਂ ਇਹ ਕੱਚੀ ਹਲਦੀ ਇਹ ਸੁਕਾ ਕੇ ਰੱਖੀ ਹੋਈ ਹੈਗੀ ਹੈ, ਇਹ ਸੁਕਾਈ ਹੋਈ ਹੈ ਸਰ, ਹੈ ਨਾ?
ਹੂੰ ਜੀ ਜੀ
ਤਾਂ ਆ ਉਹਨਾਂ ਨੇ ਕੱਚੀ ਹਲਦੀ ਸੁਕਾ ਕੇ ਤੇ ਫਿਰ ਇਹਦਾ ਬਣਾ ਲੈਣਾ ਪਾਊਡਰ। ਇਹਦਾ ਪਾਊਡਰ ਬਣਾ ਕੇ ਸਰ, ਇਹ ਐਂਟੀ ਇਨਫਲੇਮੇਟਰੀ ਹੈ, ਐਂਟੀ ਆਕਸੀਡੈਂਟ ਹੈਗੀ ਹੈ, ਐਂਟੀ ਫੰਗਲ ਹੈਗੀ ਹੈ, ਐਂਟੀ ਬੈਕਟੀਰੀਅਲ ਹੈਗੀ ਹੈ।
ਹੂੰ
ਇਹ ਹਲਦੀ ਦੇ ਜ਼ਬਰਦਸਤ ਫਾਇਦੇ ਹੈ। ਪੁਰਾਣੇ ਟਾਈਮ ਤੇ ਕਹਿੰਦੇ ਸੀ ਨਾ ਕਿ ਬੱਚੇ ਨੂੰ ਕਿਤੇ ਸੱਟ ਫੇਟ ਵੱਜ ਗਈ ਤਾਂ ਦੁੱਧ 'ਚ ਹਲਦੀ ਪਾ ਕੇ ਦੇ ਦਿਓ, ਹਲਦੀ ਵਾਲਾ ਦੁੱਧ ਦੇ ਦਿਓ।
ਹੂੰ ਜੀ ਜੀ ਹੂੰ ਹੂੰ
ਤਾਂ ਅਸੀਂ ਅੱਜ ਦੇ ਟਾਈਮ 'ਤੇ ਅਸੀਂ ਕੀ ਕਹਿੰਦੇ ਕਿ ਗੋਲੀ ਕਿਹੜੀ ਪਈ ਹੈਗੀ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਕੋਈ ਛੋਟੀ ਮੋਟੀ ਸੱਟ, ਸਿਰ ਦਰਦ 'ਤੇ ਅਸੀਂ ਉਸਨੂੰ ਕੈਮੀਕਲਸ ਗੋਲੀਆਂ ਖਵਾ ਰਹੇ ਹੈਗੇ।
ਹੂੰ
ਕਿਉਂ ਖਵਾ ਰਹੇ ਹਾਂ, ਜਦਕਿ ਸਾਡੀ ਕਿਚਨ ਦੇ ਵਿੱਚ ਹੀ ਇਹ ਸਭ ਸਮਾਨ ਪਿਆ। ਅਸੀਂ ਹੁਣੇ ਗੱਲ ਕੀਤੀ ਸਰ, ਕਿਉਂਕਿ ਜੇ ਫਾਈਬਰੋਇਡ ਜਾਂ ਸਿਸਟ ਹੈਗੀਆਂ ਤਾਂ ਫੀਮੇਲਸ ਨੂੰ urine again and again urine ਦੇ ਵੀ ਪ੍ਰੋਬਲਮ ਆਏਗੀ, ਉਹਨਾਂ ਦਾ ਰੈਕਟਮ ਜਿਹੜਾ ਉਹ ਵੀ ਡਿਸਟਰਬ ਹੋਏਗਾ, ਸਮਟਾਈਮ ਸਟੂਲ ਪਾਸ ਕਰਨ ਵਿੱਚ ਵੀ ਦਿੱਕਤ ਆਉਂਦੀ ਹੈਗੀ, ਉਹਨਾਂ ਦੇ ਪੈਲਵਿਸ ਪਾਰਟ ਦੇ ਵਿੱਚ ਓਵਰਆਲ ਪੇਨ ਵੀ ਰਹਿੰਦੀ ਹੈਗੀ ਹੈ।
ਹੂੰ
ਇੱਦਾਂ ਦੀਆਂ ਪ੍ਰੋਬਲਮਸ ਹੈਗੀਆਂ। ਪੇਨ ਰਿਲੀਫ ਵਾਸਤੇ ਤਾਂ ਦੇਖੋ ਹਲਦੀ ਅਸੀਂ ਰੱਖੀ ਹੈ, ਨਾਲ ਅਸੀਂ ਰੱਖਿਆ ਸਰ ਇਹ ਆਂਵਲਾ, ਕੱਚਾ ਆਂਵਲਾ ਸੀਜ਼ਨਲ ਉਹ ਲੈਂਦੇ ਰਹਿਣ ਜਾਂ ਬਿਨਾਂ ਸੀਜ਼ਨ ਤੋਂ ਇੱਦਾਂ ਦਾ ਪਾਊਡਰ ਬਣਾ ਕੇ ਘਰ ਰੱਖ ਲੈਣ।
ਹੂੰ ਜੀ
ਅਸੀਂ ਨਾਲ ਰੱਖੀਏ ਸਰ ਹਲਦੀ, ਸੌਰੀ ਅਦਰਕ।
ਹੂੰ
ਅਦਰਕ ਦੇ ਨਾਲ ਆਪਾਂ ਨੇ ਧਨੀਆ ਹਰ ਵਾਰੀ ਦੀ ਤਰ੍ਹਾਂ, ਕਿਉਂਕਿ ਇਸ ਪ੍ਰੋਬਲਮ ਦੇ ਨਾਲ ਨਾਲ ਥਾਇਰਾਇਡ ਬੜਾ ਡਿਸਟਰਬ ਹੁੰਦਾ ਹੈਗਾ, ਉੱਪਰ ਨੀਚੇ ਹੋ ਜਾਂਦਾ, ਸਮਟਾਈਮ ਹਾਈਪੋ ਜਾਂ ਹਾਈਪਰ ਹੋ ਜਾਂਦਾ, ਤਾਂ ਸਾਨੂੰ ਥਾਇਰਾਇਡ ਰਿਵਰਸ ਕਰਨ ਦੇ ਵਿੱਚ ਧਨੀਆ ਹੈਲਪ ਕਰੇਗਾ।
ਜੀ ਜੀ
ਨਾਲ ਅਸੀਂ ਇਸ ਰੱਖੀਏ ਸਰ ਇਹ ਅਸ਼ੋਕ ਛੱਲ ਹੈ।
ਜੀ।
ਹੁਣ ਉਹਨਾਂ ਨੇ ਅਸ਼ੋਕ ਛੱਲ ਦਾ ਪਾਊਡਰ ਬਣਾਉਣਾ ਹੈ ਤੇ ਅਸ਼ੋਕ ਛੱਲ ਤੇ ਆਂਵਲਾ ਇੱਕ ਤੇ ਛੋਟਾ ਜਿਹਾ ਪਾਊਡਰ, ਮੀਨਸ ਕਹਿਣ ਦਾ ਕਿ ਅੱਧਾ ਚਮਚ ਇਹਦਾ ਹਲਦੀ ਦਾ ਪਾਊਡਰ ਤੇ ਨਾਲ ਉਹ ਵਨ ਇੱਕ ਇੰਚ ਦਾ ਟੁਕੜਾ ਅਦਰਕ ਦਾ ਲੈ ਕੇ ਇਹਦਾ ਪਾਊਡਰ ਬਣਾ ਕੇ ਉਹਨਾਂ ਨੇ ਖਾਲੀ ਪੇਟ ਲੈਣਾ।
ਹੂੰ
ਇਹਦਾ ਕਾੜਾ ਬਣਾ ਲੈਣ, ਭਾਵੇਂ ਇਹਨੂੰ ਪਾਊਡਰ ਫਾਰਮ 'ਚ ਲੈ ਲੈਣ।
ਸ਼ਾਇਦ ਉਹੀ ਤੁਸੀਂ ਬਣਾ ਕੇ ਰੱਖਿਆ ਵੀ ਹੋਇਆ ਹੈਗਾ।
ਸਰ, ਇਹ ਮੇਰੀ ਤਾਂ ਇੱਕ ਟਾਈਮ ਹੈਬਿਟ ਹੈ ਸਰ, ਇਸ ਨੂੰ ਅਸੀਂ ਗ੍ਰੀਨ ਟੀ ਕਹਿ ਦਿੰਦੇ ਹੈਗੇ ਆ।
ਹੂੰ
ਮਤਲਬ ਅਸੀਂ ਉਹ ਬਾਜ਼ਾਰ ਵਾਲੀ ਗ੍ਰੀਨ ਟੀ ਨਹੀਂ ਲੈਣੀ ਹੈਗੀ, ਅਸੀਂ ਇਹ ਗ੍ਰੀਨ ਟੀ ਬਣਾਈ ਹੈਗੀ ਸਰ।
ਹੂੰ
ਇਹਦੇ 'ਚ ਤੁਸੀਂ ਦੇਖ ਰਹੇ ਹੋ ਟੈਕਸਚਰ, ਕਲਰ ਆ ਰਿਹਾ ਹਲਦੀ ਦਾ।
ਹੂੰ
ਇਹ ਸਭ ਚੀਜ਼ਾਂ ਪਾ ਕੇ ਮੈਂ ਇੱਕ ਟਾਈਮ ਤਾਂ ਡੇਲੀ ਆਪਾਂ ਨੇ ਆਪਦੀ ਬਣਾਈ ਹੋਈ ਗ੍ਰੀਨ ਟੀ ਲੈਣੀ ਲੈਣੀ।
ਇਹ ਖਾਲੀ ਪੇਟ ਮੈਮ ਫਿਰ ਇਹ ਕਾੜਾ ਪੀਣਾ ਹੈਗਾ?
ਸਰ, ਖਾਲੀ ਪੇਟ ਵੀ ਪੀ ਸਕਦੇ ਹੋ। ਜਿਵੇਂ ਫੀਮੇਲਸ ਨੂੰ ਦੁਪਹਿਰ ਦੇ ਟਾਈਮ 'ਤੇ ਲੱਗਦਾ ਹੈ ਕਿ ਅਸੀਂ ਕੁਛ ਚਾਹ ਪੀਣੀ ਹੈਗੀ, ਉਹ ਚਾਹ ਪੀਣ ਦੀ ਬਜਾਏ ਨਾ ਉਹ ਗ੍ਰੀਨ ਟੀ ਹੀ ਯੂਜ਼ ਕਰਨ।
ਹੂੰ ਹੂੰ
ਜੇਕਰ ਉਹਨਾਂ ਨੂੰ ਫਾਈਬਰੋਇਡ ਦੀ ਪ੍ਰੋਬਲਮ ਹੈਗੀ ਤਾਂ ਇਹ ਉਹਨਾਂ ਦੀ ਸਰ ਵਿਦਇਨ ਅ ਮੰਥ ਬੜਾ ਈਜ਼ੀ ਇਹਨਾਂ ਦੀ ਡਿਜ਼ੋਲਵ ਹੋ ਜਾਣੀ ਹੈਗੀ।
ਸੋ ਪੱਕਾ ਤੁਸੀਂ ਹੰਡਰਡ ਪਰਸੈਂਟ ਸ਼ੋਰ ਕਰਦੇ ਹੋ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪ੍ਰੋਬਲਮ ਖਤਮ ਹੋ ਜਾਊ?
ਸਰ, ਤੁਸੀਂ ਹੁਣ ਗੱਲ ਕੀਤੀ ਹੰਡਰਡ ਪਰਸੈਂਟ ਦੀ, ਜੇ ਹੰਡਰਡ ਪਰਸੈਂਟ ਦੀ ਗੱਲ ਤੇ ਆਉਂਦੇ ਆ, ਇਹ ਚੀਜ਼ਾਂ ਉਹਨਾਂ ਕੋਲ ਹੈਗੀਆਂ।
ਹੂੰ
ਜੇ ਹੰਡਰਡ ਪਰਸੈਂਟ ਵਾਲਾ ਕੁਐਸਚਨ ਹੈ, ਮੰਨ ਲਓ ਉਹਨਾਂ ਨੂੰ ਫਾਈਬਰੋਇਡ ਜਾਂ ਸਿਸਟ ਦੀ ਜ਼ਿਆਦਾ ਪ੍ਰੋਬਲਮ ਹੈ ਤੇ ਪ੍ਰੈਗਨੈਂਸੀ ਵੀ ਕਨਸੀਵ ਕਰਨੀ ਹੈ ਤਾਂ ਉਹਨਾਂ ਨੇ ਰਿਜ਼ਲਟ ਜਲਦੀ ਲੈਣਾ, ਉਸ ਕੇਸ ਦੇ ਵਿੱਚ ਸਰ ਉਹਨਾਂ ਨੇ ਕਚਨਾਰ, ਜੌਂ ਖਾਰ ਤੇ ਮੂਲੀ ਖਾਰ ਤਿੰਨਾਂ ਨੂੰ ਪੰਜਾਹ ਪੰਜਾਹ ਗ੍ਰਾਮ ਪੰਸਾਰੀ ਤੋਂ ਲੈ ਆਉਣ, ਪੰਜਾਹ ਪੰਜਾਹ ਗ੍ਰਾਮ ਲੈ ਕੇ ਤਿੰਨਾਂ ਦਾ ਪਾਊਡਰ ਬਣਾ ਕੇ, ਹੰਡਰਡ ਪਰਸੈਂਟ ਗਾਰੰਟੀ ਦੇ ਵਿੱਚ ਤੁਸੀਂ ਗੱਲ ਕੀਤੀ, ਤਾਂ ਉਹ ਇਹਨੂੰ ਖਾਲੀ ਪੇਟ ਇੱਕ ਚਮਚ ਲੈ ਕੇ ਤੇ ਮਹੀਨਾ ਵੀ ਨਹੀਂ ਪੈਣਾ ਸਰ, ਉਹਨਾਂ ਨੂੰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ, ਕਿਉਂਕਿ ਜਦੋਂ ਅੰਦਰ ਯੂਟਰਸ ਹੀ ਕਲੀਨ ਆਊਟ ਹੋ ਗਿਆ, ਸਾਰੇ ਇੰਪਿਉਰਿਟੀਜ਼ ਨਿਕਲ ਗਈਆਂ, ਤਾਂ ਉਹਨਾਂ ਨੂੰ ਪ੍ਰੈਗਨੈਂਸੀ ਤਾਂ ਕਨਸੀਵ ਹੋ ਹੀ ਜਾਣੀ ਹੈ।
ਹੂੰ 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 ਜੀ ਹੂੰ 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 ਜੀ। ਸੋ ਬਾਕੀ ਇਹ ਬਾ ਕਮਾਲ ਜਿਹੜੇ ਕਿ ਨੁਸਖਾ ਹੈਗਾ। ਹਾਲਾਂਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਰੋਜ਼ ਜਿਹੜਾ ਕੀ ਹੈ ਰਸੋਈ ਦੇ ਵਿੱਚ ਇਸਤੇਮਾਲ ਕਰਦੇ, ਪਰ ਇਸਤੇਮਾਲ ਕਰਨ ਦਾ ਤਰੀਕਾ ਨਹੀਂ ਪਤਾ ਹੁੰਦਾ, ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ ਜ਼ਿਆਦਾ ਪੜ੍ਹ ਲਿਖੀ ਹੈ, ਸ਼ਾਇਦ ਦਾਦੀਆਂ ਜਾਂ ਨਾਨੀਆਂ ਦੇ ਨੁਸਖਿਆਂ ਤੋਂ ਉਹਨਾਂ ਨੂੰ ਕੋਈ ਵਾਕਫ ਜਾਂ ਵਾਹ ਵਾਸਤਾ ਵੀ ਨਹੀਂ ਹੋਣਾ ਹੈਗਾ। ਕਹਿੰਦੇ ਨੇ ਕਿ ਬਜ਼ੁਰਗਾਂ ਦਾ ਜਿਹੜਾ ਕਿ ਦੱਸੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆਏ ਜਾਂਦੀ ਹੈ, ਪਰ ਅੱਜ ਜਿਹੜੀ ਕਿ ਆਯੁਰਵੇਦਾ ਦੇ ਵਿੱਚ ਇਹ ਚੀਜ਼ ਦਾ ਜਿਹੜਾ ਕਿ ਉਹ ਦੱਸਿਆ ਗਿਆ ਹੈਗਾ ਆ ਨੁਸਖਾ, ਤਾਂ ਤੁਸੀਂ ਵੀ ਇਹਨੂੰ ਜ਼ਰੂਰ ਅਪਣਾਓ। ਮੈਮ, ਕਈਆਂ ਦੇ ਅੱਜ ਦੇ ਸ਼ਡਿਊਲ ਦੇ ਵਿੱਚ ਨਾ ਟਾਈਮ ਦੀ ਬਹੁਤ ਅ, ਕਮੀ ਹੈਗੀ ਆ, ਜੇਕਰ ਆਹ ਚੀਜ਼ਾਂ ਨਹੀਂ ਕਰਦੇ ਤਾਂ ਹੋਰ ਕੀ ਚੀਜ਼ ਹੈਗੀ ਜਿਸ ਦੇ ਨਾਲ ਉਹ ਜਿਹੜਾ ਕਿ ਆਸਾਨੀ ਦੇ ਨਾਲ ਉਸ ਚੀਜ਼ ਨੂੰ ਠੀਕ ਕਰ ਸਕਦੇ?
ਸਰ, ਜਿਸ ਤਰ੍ਹਾਂ ਕਿ ਸਿਮੀਲਰਲੀ ਮੈਨੂੰ ਵੀ ਟਾਈਮ ਦੀ ਬੜੀ ਸ਼ਾਰਟੇਜ ਰਹਿੰਦੀ ਹੈ, ਮੈਂ ਆਪਣੀ ਗ੍ਰੀਨ ਟੀ ਨਾ ਇੱਕ ਬੋਟਲ ਦੇ ਵਿੱਚ ਸਵੇਰੇ ਸਵੇਰੇ ਜਦੋਂ ਆਪਣਾ ਬ੍ਰੇਕਫਾਸਟ ਤਿਆਰ ਕਰਦੇ ਹਾਂ ਤਾਂ ਮੈਂ ਇਹ ਗ੍ਰੀਨ ਟੀ ਮਾਰਨਿੰਗ ਉਬਾਲ ਲੈਂਦੀ ਹੈਗੀ ਅਤੇ ਇਸ ਨੂੰ ਬੋਟਲ ਦੇ ਵਿੱਚ ਪਾ ਕੇ ਲੈ ਆਉਂਦੀ ਹਾਂ। ਮੈਂ ਸਾਰਾ ਦਿਨ ਇਹੀ ਪਾਣੀ ਪੀਂਦੀ ਹੈਗੀ ਤਾਂ ਬਹੁਤ ਫਾਇਦਾ। ਫਿਰ ਵੀ ਅਗਰ ਆਪਾਂ ਗੱਲ ਕਰੀਏ ਕਿ ਫਾਈਬਰੋਇਡ ਜਾਂ ਰਸੋਲੀਆਂ ਦੀ ਉਹਨਾਂ ਨੂੰ ਪ੍ਰੋਬਲਮ ਹੈਗੀ ਹੈ, ਸਰ ਇਹ ਕੰਚਨ ਪਾਊਡਰ ਕੰਚਨ ਪਾਊਡਰ ਹੈ ਅਤੇ ਨਾਲ ਹੀ ਅਸੀਂ ਰੱਖੀ ਹੈ ਕੰਚਨ ਟੈਬਲੇਟ ਸਰ।
ਹੂੰ ਹੂੰ
ਇਹ ਕੰਚਨ ਟੈਬਲੇਟ ਅਤੇ ਪਾਊਡਰ ਸਰ, ਇਹ ਦੋਨੋਂ ਚੀਜ਼ਾਂ ਲੈ ਲੈਣ ਅਤੇ ਇਹਦੇ ਨਾਲ ਹੀ ਸ਼ੀਮਿਕਸ, ਜਿਵੇਂ ਸਿਰਪ ਆਪਾਂ ਕਹਿੰਦੇ ਨਾ ਕਿ ਕਾੜੇ ਵਾਲੇ ਸਿਰਪ ਦੀ ਗੱਲ ਕਰਦੇ ਹਾਂ, ਇਨ ਕੇਸ ਉਹਨਾਂ ਕੋਲ ਨਹੀਂ, ਤੁਸੀਂ ਕਿਹਾ ਵੀ ਟਾਈਮ ਹੈਗਾ ਤੇ ਨਹੀਂ ਉਹਨਾਂ ਤੋਂ ਬਣਦਾ, ਇਹ ਸ਼ੀਮਿਕਸ ਸਿਰਪ ਲੈ ਲੈਣ ਸਰ।
ਜੀ ਹੂੰ ਜੀ ਜੀ ਹੂੰ
ਤਿੰਨਾਂ ਦਾ ਸੁਮੇਲ ਸਰ ਇੱਕ ਮਹੀਨਾ ਤਾਂ ਉਹਨਾਂ ਨੂੰ ਲੱਗਣਾ ਹੀ ਨਹੀਂ ਹੈਗਾ। ਸਰ, ਮੇਰੇ ਬੜੇ ਕੇਸ ਇਸ ਤਰ੍ਹਾਂ ਦੇ ਹੋਏ ਹੈ ਕਿ ਫਾਈਬਰੋਇਡਸ ਰਹਿੰਦਿਆਂ ਹੀ, ਆਪਾਂ ਇਹ ਸ਼ੂਟ ਕਰਨ ਤੋਂ ਬਾਅਦ ਮੈਂ ਤੁਹਾਨੂੰ ਆਪਣਾ ਰਿਪੋਰਟ ਦਿਖਾਉਂਦੀ ਹਾਂ ਇੱਕ। ਸਰ, ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਫਾਈਬਰੋਇਡ ਸੀਗੀਆਂ ਉਹਦੇ ਤਿੰਨੋਂ ਜਗ੍ਹਾ ਤੇ, ਫਾਈਬਰੋਇਡ ਦੇ ਰਹਿੰਦੇ ਰਹਿੰਦੇ ਉਸ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ ਹੋਈ ਹੈ। ਇਹ ਤੀਹ ਬਾਰਾਂ ਨੂੰ, ਤੀਹ ਦਸੰਬਰ ਨੂੰ ਉਹਨੂੰ ਪ੍ਰੈਗਨੈਂਸੀ ਕੰਸੈਪਸ਼ਨ ਆਈ ਹੈ ਵਿਦਇਨ ਥ੍ਰੀ ਮੰਥ। ਫਿਰ ਵੀ ਲੱਗਦਾ ਉਹਨਾਂ ਨੂੰ ਸਰ ਕੋਈ ਪੀਰੀਅਡ ਦਾ ਸੋਲਿਊਸ਼ਨ ਰਹਿੰਦਾ, ਕਿਉਂਕਿ ਪਤਾ ਹੈ ਕਿ ਸਾਨੂੰ ਫਾਈਬਰੋਇਡ ਜਾਂ ਸਿਸਟ ਦੇ ਰਹਿੰਦਿਆਂ ਪੀਰੀਅਡ ਸਾਡੇ ਸਮ ਟਾਈਮ ਇਰੈਗੂਲਰ ਹੋ ਜਾਂਦੇ ਹੈਗੇ ਹੈ ਜਾਂ ਫਲੋ ਘੱਟ ਜਾਂਦਾ ਹੈਗਾ, ਅਤੇ ਉਸ ਕੇਸ ਦੇ ਵਿੱਚ ਸਰ ਅਸੀਂ ਹਰ ਵਾਰਾਂ ਹਰ ਵਾਰ ਦੀ ਤਰ੍ਹਾਂ ਅਸੀਂ ਰੈਜਨਿਨ ਟੈਬਲੇਟ ਰੱਖੀਆਂ ਹੋਈਆਂ, ਰਜਨੀ ਟੈਬਲੇਟ ਲੈ ਸਕਦੇ ਆ ਅਗਰ ਉਹਨਾਂ ਨੂੰ ਪੀਰੀਅਡ ਘੱਟ ਆਉਂਦੇ ਹੈਗੇ, ਫਲੋ ਘੱਟ ਗਿਆ ਹੈਗਾ।
ਹੂੰ ਜੀ ਹੂੰ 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 ਹੂੰ
ਅਤੇ ਜੇ ਉਹਨਾਂ ਨੂੰ ਪੇਨ ਰਹਿੰਦੀ, ਕਿਉਂਕਿ ਪੇਨ ਆਉਣਾ ਓਬਵੀਅਸ ਹੈ, ਹੰਡਰਡ ਪਰਸੈਂਟ ਹੈ ਕਿ ਪੇਨ ਆਏਗੀ ਆਏਗੀ, ਪਰ ਹਾਂ ਸਮ ਟਾਈਮ ਇਹ ਅਸਿੰਪਟੋਮੈਟਿਕ ਵੀ ਹੁੰਦੀਆਂ ਹੈ ਕਈਆਂ ਦੀ ਫਾਈਬਰੋਇਡ।
ਜੀ ਜੀ ਹੂੰ
ਉਸ ਕੇਸ ਦੇ ਵਿੱਚ ਸਰ ਸ਼ਾਲੀਨ ਟੈਬਲੇਟ, ਕੋਈ ਵੀ ਪੇਨ ਕਿਲਰ ਲੈਣ ਦੀ ਬਜਾਏ ਇਹ ਆਯੁਰਵੇਦਾ ਟਰੀਟਮੈਂਟ ਦੇ ਅਕੋਰਡਿੰਗ ਹੀ ਬਣੀ ਹੈ ਸ਼ਾਲਿਨੀ ਟੈਬਲੇਟ, ਉਹ ਆਪਣੇ ਪੇਨ ਰਿਵਰਸ ਕਰਨ ਲਈ ਸ਼ਾਲਿਨੀ ਟੈਬਲੇਟ ਲੈ ਸਕਦੇ ਹੈਗੇ ਆ।
ਹੂੰ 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 ਹੂੰ
ਫਿਰ ਵੀ ਕੀ ਹੁੰਦਾ ਸਰ, ਸਮ ਟਾਈਮ ਸਿਸਟ ਦੇ ਰਹਿੰਦੇ ਆ ਉਹਨਾਂ ਦੇ ਪੀਰੀਅਡਸ ਆਉਂਦੇ ਹੀ ਨਹੀਂ ਹੈਗੇ ਜਾਂ ਸਕਿਪ ਹੋਣ ਲੱਗ ਜਾਂਦੇ ਹੈਗੇ।
ਜੀ ਹੂੰ
ਉਸ ਕੇਸ ਦੇ ਵਿੱਚ ਸਰ ਜਾਂ ਰਜਨੀ ਤੇ ਜਾਂ ਉਹ ਚੰਦਾ ਯੂਜ਼ ਕਰਦੇ ਹੈਗੇ। ਤੇ ਚੰਦਾ ਜਦੋਂ ਐਕਸੈਸ ਬਲੀਡਿੰਗ, ਕਿਉਂਕਿ ਅਗਰ ਸਿਸਟ ਹੁੰਦੀ ਹੈ ਤਾਂ ਐਕਸੈਸ ਬਲੀਡਿੰਗ ਵੀ ਉਹਨਾਂ ਨੂੰ ਕਨਫਰੰਟ ਕਰਨੀ ਪੈਂਦੀ ਹੈ।
ਹੂੰ ਜੀ ਹੂੰ
ਉਸ ਕੇਸ ਵਿੱਚ ਚੰਦਾ ਟੈਬਲੇਟ ਸਰ, ਪੰਦਰਾਂ ਕੈਪ ਟੈਬਲੇਟ ਹੀ ਮੈਂ ਦੇ ਦਾਂ ਨਾ ਚੰਦਾ, ਤਾਂ ਉਹਨਾਂ ਦੀ ਜੋ ਐਕਸੈਸ ਬਲੀਡਿੰਗ ਹੈ ਉਹ ਰਿਕਵਰ ਹੋ ਜਾਂਦੀ ਹੈਗੀ ਹੈ।
ਹੂੰ ਸੋ ਮੈਮ, ਇੱਕ ਸਵਾਲ ਰਹਿ ਗਿਆ ਹੈਗਾ, ਉਹ ਜ਼ਿਹਨ ਦੇ ਵਿੱਚ ਵੀ ਆ ਰਿਹਾ। ਚਲੋ ਆਫਟਰ ਮੈਰਿਡ ਤਾਂ ਮੰਨਿਆ ਕਿ ਇਹ ਪ੍ਰੋਬਲਮ ਹੈ, ਪਰ ਅੱਜ ਕੱਲ੍ਹ ਤੇ ਕਿ ਅਨਮੈਰਿਡ ਗਰਲਸ ਹੈਗੇ, ਉਹਨਾਂ ਨੂੰ ਵੀ ਇਹ ਪ੍ਰੋਬਲਮ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੀ ਹੈਗੀ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਸਰ। ਪੀਸੀਓਡੀ ਦੀ ਪ੍ਰੋਬਲਮ ਜਾਂ ਉਹਨਾਂ ਨੂੰ ਫਾਈਬਰੋਇਡਸ ਦੀ ਪ੍ਰੋਬਲਮ ਅੱਜ ਦੇ ਟਾਈਮ ਤੇ ਅਨਮੈਰਿਡ ਗਰਲ, ਮੰਨ ਲਓ ਅਠਾਰਾਂ ਸਾਲ ਦੀ ਹੈ, ਪੰਦਰਾਂ ਸਾਲ ਦੀ ਬੱਚੀ ਹੈ, ਵੀਹ ਸਾਲ ਦੀ ਹੈ, ਉਹਨਾਂ ਨੂੰ ਇਹ ਪ੍ਰੋਬਲਮਸ ਹੋ ਜਾਂਦੀ ਹੈ। ਇਹ ਪ੍ਰੋਬਲਮ ਹੋਣ ਕਰਕੇ ਉਹ ਉਹਨਾਂ ਦਾ ਸਟ੍ਰੈਸ ਲੈਵਲ ਬੱਚਿਆਂ ਦਾ ਬਹੁਤ ਵੱਧ ਜਾਂਦਾ ਹੈ।
ਹੂੰ
ਤਾਂ ਸਰ ਕੁਛ ਨਹੀਂ ਕਰਨਾ, ਉਹਨਾਂ ਨੇ ਬਟਰਫਲਾਈ ਐਕਸਰਸਾਈਜ਼ ਕਰਨੀ ਹੈ, ਪੁਰਾਣੀ ਫਲੱਸ਼ ਦੀ ਤਰ੍ਹਾਂ ਉਹਨਾਂ ਨੇ ਪੈਰਾਂ ਭਾਰ ਬੈਠ ਕੇ ਸਿਟਅਪਸ ਕਰਨੇ ਹੈਗੇ ਆ, ਜਾਂ ਉਹਨਾਂ ਨੇ ਇਹਨਾਂ ਦੇ ਵਿੱਚ ਕੋਈ ਵੀ ਕਾੜਾ ਸ਼ੁਰੂ ਕਰ ਦੇਣਾ। ਉਹਨਾਂ ਦੀ ਮਦਰ ਉਹਨਾਂ ਨੂੰ ਕਾੜਾ ਐਡਵਾਈਸ ਕਰ ਦੇਣ ਸਰ, ਮਾਰਨਿੰਗ ਲੈ ਲੈਣ, ਦੁਪਹਿਰ ਟਾਈਮ 'ਤੇ ਗ੍ਰੀਨ ਟੀ ਲੈ ਲੈਣ।
ਹੂੰ ਹੂੰ
ਸਰ ਮੈਨੂੰ ਨਹੀਂ ਲੱਗਦਾ ਕਿ ਕਿ ਉਹ ਉਹਨਾਂ ਦੀ ਪ੍ਰੋਬਲਮ ਰਹਿ ਜਾਏਗੀ ਫਿਰ ਵੀ।
ਹੂੰ ਸੋ ਖਾਣ ਪੀਣ ਦੇ ਵਿੱਚ ਵੀ ਕੁਝ ਬਦਲਾਅ ਕਰਕੇ ਮੈਮ ਇਹਨਾਂ ਪ੍ਰੋਬਲਮਸ ਤੋਂ ਛੁਟਕਾਰਾ ਮਿਲ ਸਕਦਾ ਹੈਗਾ?
ਸਰ ਇਹਦੇ ਵਿੱਚ ਤੁਹਾਨੂੰ ਪਤਾ ਅੱਜ ਦੇ ਟਾਈਮ 'ਤੇ ਡੇਅਰੀ ਪ੍ਰੋਡਕਟ ਦੇ ਵਿੱਚ ਤਾਂ ਕੁਛ ਰਹਿ ਹੀ ਨਹੀਂ ਗਿਆ, ਤਾਂ ਉਹਨਾਂ ਨੂੰ ਸਿੱਧਾ ਸਿੱਧਾ ਡੇਅਰੀ ਪ੍ਰੋਡਕਟਸ ਅਵੋਇਡ ਕਰਨੇ ਚਾਹੀਦੇ ਆ, ਸੋਇਆ ਵੀ ਅਵੋਇਡ ਕਰਨਾ ਚਾਹੀਦਾ ਹੈਗਾ ਅਤੇ ਉਹਨਾਂ ਨੇ ਮੇਨ ਆਪਣੀ ਡਾਈਟ ਦੇ ਵਿੱਚ ਜੋ ਐਡ ਔਨ ਕਰਨਾ ਸਰ, ਆਮਲਾ ਹੋ ਗਿਆ ਅਤੇ ਵਿਟਾਮਿਨ ਸੀ ਦੀ ਸਿਟਰਿਕ ਚੀਜ਼ਾਂ ਦੀ ਕੰਜ਼ਪਸ਼ਨ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਕਰਨੀ।
ਹੂੰ ਹੂੰ ਹੂੰ
ਜਿੰਨਾ ਵਿਟਾਮਿਨ ਸੀ ਲੈਣਗੇ ਜਾਂ ਫਰੂਟਸ ਲੈਣਗੇ, ਜੂਸ ਲੈਣਗੇ, ਜੂਸ ਦੇ ਵਿੱਚ ਵੀ ਸਰ ਉਹਨਾਂ ਨੇ ਬਣਾਉਣਾ ਤਾਂ ਅਦਰਕ ਅਤੇ ਆਮਲਾ ਜ਼ਰੂਰ ਪਾਉਣਾ।
ਹੂੰ
ਇੱਦਾਂ ਦੇ ਲਾਈਫ ਸਟਾਈਲ ਦੇ ਨਾਲ ਉਹ ਆਪਣਾ ਈਜ਼ੀਲੀ ਪੀ ਸੀ ਓ ਡੀ ਜਾਂ ਫਾਈਬਰੋਇਡ ਜਾਂ ਸਿਸਟ ਨੂੰ ਰਿਕਵਰ ਕਰ ਸਕਦੇ।
ਹੂੰ ਸੋ ਇਹ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਖਾਸ ਕਰਕੇ ਉਹਨਾਂ ਮਹਿਲਾਵਾਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਜੋ ਕਿ ਗੰਢਾਂ ਜਾਂ ਰਸੌਲੀਆਂ ਦੇ ਵਜ੍ਹਾ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਸੋ ਜੇਕਰ ਹੋਰ ਵੀ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੈਗਾ ਜਾਂ ਇਸ ਟੌਪਿਕ ਦੇ ਰਿਲੇਟਿਡ, ਤਾਂ ਤੁਸੀਂ ਸਕਰੀਨ ਦੇ ਉੱਪਰ ਮੈਮ ਦਾ ਨੰਬਰ ਦੇਖ ਸਕਦੇ ਹੋ, ਜਿਸ ਦੇ ਉੱਪਰ ਤੁਸੀਂ ਕਾਲ ਕਰਕੇ ਉਹ ਸਵਾਲ ਦਾ ਜਿਹੜਾ ਕੀ ਹੈ ਤਸੱਲੀ ਬਖਸ਼ ਜਵਾਬ ਲੈ ਸਕਦੇ ਹੋ ਤੇ ਨਾਲ ਹੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਵੀ ਪਾ ਸਕਦੇ ਹੋ। ਇਹ ਜੋ ਕੁਝ ਵੀ ਇੱਥੇ ਤੁਹਾਨੂੰ ਡਿਸਪਲੇ ਕੀਤਾ ਗਿਆ ਜਾਂ ਫਿਰ ਜੋ ਮੈਡੀਸਨ ਹੈਗੇ ਨੇ, ਤੁਸੀਂ ਆਨਲਾਈਨ ਵੀ ਜਿਹੜੇ ਕਿ ਉਹ ਮੰਗਵਾ ਸਕਦੇ ਹੈਗੇ। ਹਾਲਾਂਕਿ ਤੁਹਾਨੂੰ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਨਾ ਪੈਣਾ, ਜੋ ਨੰਬਰ ਦਿੱਤਾ ਗਿਆ ਉਸ ਦੇ ਉੱਪਰ ਕਾਲ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਜਿਹੜਾ ਕਿ ਆਨਲਾਈਨ ਡਿਲੀਵਰੀ ਵੀ ਹੁੰਦੀ ਹੈ, ਭਾਵੇਂ ਉਹ ਤੁਸੀਂ ਪੰਜਾਬ ਲਾ ਲਓ, ਇੰਡੀਆ ਲਾ ਲਓ ਜਾਂ ਫਿਰ ਅਦਰ ਕੋਈ ਵੀ ਫੋਰਨ ਕੰਟਰੀ ਹੋਵੇ, ਉੱਥੇ ਤੁਹਾਨੂੰ ਇਹ ਜਿਹੜੀ ਚੀਜ਼ ਹੈ ਮੁਹੱਈਆ ਕਰਵਾਈ ਜਾਵੇਗੀ। ਸਾਡਾ ਜਿਹੜਾ ਕਿ ਹਮਦਰਦ ਟੀਵੀ ਦੇ ਖਾਸ ਪ੍ਰੋਗਰਾਮ ਦੇ ਵਿੱਚ ਜਿਹੜਾ ਪ੍ਰੋਗਰਾਮ ਚੱਲਦਾ ਹੈਗਾ ਹੈਲਥ ਟਾਕ, ਉਸ ਦੇ ਵਿੱਚ ਅਸੀਂ ਇਹੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਹਿਊਮਨਸ ਨੂੰ ਦਿੱਕਤਾਂ ਹੈਗੀਆਂ ਨੇ, ਉਸ ਦੇ ਬਾਰੇ ਮਾਹਰਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿ ਈਜ਼ੀਲੀ ਉਹਨਾਂ ਦਾ ਸੋਲੂਸ਼ਨ ਮਿਲ ਸਕੇ। ਸੋ ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।